ਇਸ ਵੇਲੇ ਦੀ ਅਪਡੇਟ FACEBOOK ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਬੀਤੇ 2 ਦਿਨ ਪਹਿਲਾਂ FACEBOOK ਜਿਹੜੀ ਹੈ ਕ੍ਰੈਸ਼ ਹੋ ਜਾਂਦੀ ਹੈ। ਇਸ ਦੇ ਨਾਲ ਹੀ ਮੌਜੂਦਾ ਸਮੇਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ FACEBOOK ਦਾ SERVER ਜਿਹੜਾ ਡਾਊਨ ਚੱਲ ਰਿਹਾ, ਜਿਸ ਦੇ ਚਲਦਿਆਂ ਲੋਕਾਂ ਨੂੰ ਵੀ ਆਪਣੇ ਕੰਮ ਕਰਨ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀ, ਕਿਉਂਕਿ ਦੇਖਿਆ ਜਾ ਸਕਦਾ ਹੈ ਕਿ ਸੋਸ਼ਲ ਮੀਡੀਆ ਦਾ ਹੀ ਜ਼ਮਾਨਾ ਹੈ ਤੇ ਹਰ ਕਿਸੇ ਦੇ ਵੱਲੋਂ INSTAGRAM, YouTube, ਇਸ ਦੇ ਨਾਲ ਹੀ FACEBOOK ਦਾ ਇਸਤੇਮਾਲ ਕਰਕੇ ਜਿਹੜਾ ਵੱਖ-ਵੱਖ ਕੰਮ ਕੀਤੇ ਜਾਂਦੇ ਨੇ, ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ ਨੇ। ਤਾਂ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਇਹ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਕੰਮ ਕਰਨ ਦੇ ਵਿੱਚ, ਕਿਉਂਕਿ SERVER ਵੀ ਜਿਹੜਾ ਡਾਊਨ ਚੱਲ ਰਿਹਾ। ਤਾਂ 2 ਦਿਨ ਪਹਿਲਾਂ ਜਿਹੜੇ FACEBOOK crash ਹੋ ਜਾਂਦੀ ਹੈ, ਜਿਸ ਦੇ ਕਾਰਨ ਹੀ ਇਹ ਦਿੱਕਤਾਂ ਜਿਹੜੀਆਂ ਨੇ ਆ ਰਹੀਆਂ ਨੇ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਹੈ ਕਿ INSTAGRAM, ਇਸ ਦੇ ਨਾਲ ਹੀ FACEBOOK ਦੇ ਉੱਪਰ ਮਾਰਕ ਜ਼ਕਰਬਰਗ ਦੇ ਮੀਮ ਵੀ ਜਿਹੜੇ ਨੇ ਬਣਾਏ ਜਾ ਰਹੇ ਨੇ, ਮਜ਼ਾਕ ਵੀ ਜਿਹੜਾ ਹੈ ਉਡਾਇਆ ਜਾ ਰਿਹਾ ਹੈ। ਤਾਂ ਲਗਾਤਾਰ ਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਤਾਂ ਜਿਸ ਵੇਲੇ ਪਹਿਲਾਂ ਇਹ ਮੁਸ਼ਕਿਲ ਆਈ ਤਾਂ ਉਸ ਵੇਲੇ ਲੋਕਾਂ ਦੇ ਵੱਲੋਂ FACEBOOK pages ਨੂੰ ਕਾਫੀ ਜ਼ਿਆਦਾ ਰੀਫਰੈਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਆਪਣੇ ਸਿਸਟਮ, ਆਪਣੇ ਮੋਬਾਈਲ ਫੋਨ ਵੀ ਜਿਹੜੇ ਨੇ ਲੋਕਾਂ ਦੇ ਵੱਲੋਂ ਰੀਸਟਾਰਟ ਕੀਤੇ ਗਏ, ਪਰ FACEBOOK crash ਹੋਣ ਦੇ ਕਾਰਨ ਲਗਾਤਾਰ ਹੀ ਇਹ ਮੁਸ਼ਕਿਲ ਜਿਹੜੀ ਹੈ ਦੇਖੀ ਜਾ ਸਕਦੀ ਸੀ। ਰੀਸਟਾਰਟ ਕਰਨ ਦੇ ਮਗਰੋਂ ਵੀ ਲੋਕ ਜਿਹੜੇ ਨੇ ਸਹੀ ਢੰਗ ਦੇ ਨਾਲ ਆਪਣਾ ਕੰਮ ਨਹੀਂ ਕਰ ਪਾ ਰਹੇ ਸੀ। ਇਸ ਦੇ ਨਾਲ ਹੀ ਜਿਹੜੇ ਮਾਰਕ ਜ਼ਕਰਬਰਗ ਨੇ, CEO ਨੇ FACEBOOK ਦੇ, ਉਹਨਾਂ ਦੇ ਲਈ ਮੀਮ ਵੀ ਜਿਹੜੇ ਨੇ INSTAGRAM ਦੇ ਉੱਪਰ, FACEBOOK ਦੇ ਉੱਪਰ ਬਣਾਏ ਜਾ ਰਹੇ ਨੇ ਤੇ ਮਜ਼ਾਕ ਉਡਾਇਆ ਜਾ ਰਿਹਾ। ਤੇ ਦੂਜੇ ਪਾਸੇ ਕੁਝ ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਜਿਹੜੇ ਮੁਕੇਸ਼ ਅੰਬਾਨੀ ਨੇ ਉਹਨਾਂ ਦੇ ਪਰਿਵਾਰਕ ਜਿਹੜਾ ਫੰਕਸ਼ਨ ਚੱਲ ਰਿਹਾ ਉਸ ਨੂੰ ਜ਼ਿਆਦਾ ਹਾਈਪ ਨਾ ਦਿੱਤੀ ਜਾਏ, ਉਸ ਨੂੰ ਜ਼ਿਆਦਾ ਫੇਮ ਨਾ ਦਿੱਤਾ ਜਾਏ। ਇਸ ਦੇ ਚਲਦਿਆਂ ਹੀ FACEBOOK ਦਾ SERVER ਜਿਹੜਾ ਹੈ ਡਾਊਨ ਕਰ ਦਿੱਤਾ ਗਿਆ। ਪਰ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਆਮ ਲੋਕ ਨੇ, ਜਿਨ੍ਹਾਂ ਦੇ ਵੱਲੋਂ ਅਕਸਰ ਹੀ FACEBOOK ਦਾ, ਸੋਸ਼ਲ ਮੀਡੀਆ ਸਾਈਟਸ ਦਾ ਇਸਤੇਮਾਲ ਕਰਕੇ ਆਪਣਾ ਕੰਮ ਕੀਤਾ ਜਾਂਦਾ ਹੈ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।